ਸ਼ੰਭੂ ਮੋਰਚੇ ਤੋਂ ਵਾਪਸ ਆਉਂਦੇ ਬੀਤੇ ਦਿਨ ਸੁਖਵਿੰਦਰ ਸਿੰਘ, ਜੋ ਕਿ ਬਟਾਲਾ ਨੇੜਲੇ ਕਸਬਾ ਰੰਗੜ ਦੰਗਲ ਦੇ ਪਿੰਡ ਆਦੋਵਾਲੀ ਦੇ ਰਹਿਣ ਵਾਲੇ ਸੀ, ਦਾ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਵਿੱਚ ਸੁਖਵਿੰਦਰ ਸਿੰਘ ਦੀ ਜਾਨ ਚਲੀ ਗਈ, ਜਿਸ ਦਾ ਪੋਸਟਮਾਰਟਮ ਕਰਵਾ ਕੇ ਅੱਜ ਉਸ ਦੇ ਜੱਦੀ ਪਿੰਡ ਆਦਵਾਲੀ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਅੰਤਿਮ ਰਸਮਾਂ ਕੀਤੀਆਂ ਗਈਆਂ। ਇਸ ਮੌਕੇ ਕਿਸਾਨ ਯੂਨੀਅਨ ਵੱਲੋਂ ਸੁਖਵਿੰਦਰ ਸਿੰਘ ਦੀ ਮ੍ਰਿਤਕ ਦੇਹ ਤੇ ਕਿਸਾਨੀ ਯੂਨੀਅਨ ਦਾ ਝੰਡਾ ਪਾ ਕੇ ਉਸ ਨੂੰ ਸਲਾਮੀ ਵੀ ਦਿੱਤੀ ਗਈ। ਇਸ ਮੌਕੇ ਬਟਾਲਾ ਦੇ ਤਹਿਸੀਲਦਾਰ ਅਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੇ ਹੋਏ ਸਨ। ਗੱਲਬਾਤ ਕਰਦਿਆਂ ਸੁਖਵਿੰਦਰ ਸਿੰਘ ਦੇ ਪਰਿਵਾਰ ਨੇ ਕਿਹਾ ਕਿ ਸਾਡੇ ਕੋਲ ਕੇਵਲ 1.5 ਕਿੱਲਾ ਹੀ ਜ਼ਮੀਨ ਹੈ ਤੇ ਕੁਝ ਡੰਗਰ ਨੇ, ਜਿਨ੍ਹਾਂ ਦੇ ਨਾਲ ਅਸੀਂ ਆਪਣਾ ਗੁਜ਼ਰ ਬਸਰ ਕਰਦੇ ਹਾਂ। ਘਰ ਵਿੱਚ ਕਮਾਉਣ ਵਾਲਾ ਸੁਖਵਿੰਦਰ ਹੀ ਸੀ ਤੇ ਦੋਨੋਂ ਬੇਟੇ ਅਜੇ ਵੀ ਛੋਟੇ ਹਨ। ਸਰਕਾਰ ਵੱਲੋਂ ਬੇਨਤੀ ਕਰਦੇ ਉਹਨਾਂ ਕਿਹਾ ਕਿ ਇੱਕ ਬੱਚੇ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ।
ਮੈਂ ਸੁਖਵਿੰਦਰ ਸਿੰਘ ਚਤਾਲਾ ਜੀ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਕਦੋਂ ਤੋਂ ਜਾਂਦੇ ਸੀ, ਕਿਸ ਤਰ੍ਹਾਂ ਦਾ ਸੁਭਾਅ ਸੀ ਤੇ ਕੀ ਹੋਇਆ?
ਇਹ ਜੀ ਬਹੁਤ ਵਧੀਆ ਸਾਡੇ ਆਗੂ ਬਲਜੀਤ ਸਿੰਘ ਹੋਣੀ, ਸੁਖਵਿੰਦਰ ਸਿੰਘ ਹੋਣੀ, 143 ਦਿਨ ਮੋਰਚੇ ਨੂੰ ਹੋ ਗਿਆ ਤੇ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਭਰ ਰਿਹਾ ਸੀ, ਆਦੋਵਾਲੀ ਰੰਗੜ ਨੰਗਲ, ਕਿਉਂਕਿ ਹੁਣ ਅਸੀਂ ਜ਼ਿਲ੍ਹੇ ਜ਼ਿਲ੍ਹੇ ਕੀਤਾ ਤੇ ਆਪਣੀ ਵਾਰੀ ਦੀ ਗੁਰਦਾਸਪੁਰ ਜ਼ਿਲ੍ਹਾ ਉੱਥੇ ਗਿਆ ਸੀ, ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਥੇ ਗਏ ਆ। ਉੱਥੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ, ਸਮਾਂ ਮੁੱਕ ਗਿਆ, ਫਿਰ ਵਾਪਸ ਆ ਰਹੇ ਮੋਟਰਸਾਈਕਲ ਦੇ ਉੱਤੇ ਤੇ ਇਹਨਾਂ ਨੇ ਗੋਬਿੰਦਗੜ੍ਹ ਦੇ ਲਾਗੇ ਖੰਨੇ ਦੇ ਕੋਲ ਕਿਤੇ ਲੱਗਾ ਵੀ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ, ਉੱਥੇ ਉਹਨਾਂ ਦੀ ਡੈਥ ਹੋ ਗਈ ਹੈ। ਜਦੋਂ ਸਾਨੂੰ ਪਤਾ ਲੱਗਾ ਕੱਲ੍ਹ, ਫਿਰ ਮੌਕੇ ਤੇ ਆਗੂ ਜਿਹੜੇ ਸ਼ੰਭੂ ਮੋਰਚੇ ਤੋਂ ਉੱਥੇ ਗਏ ਆ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਨਾਲ ਸੰਯੁਕਤ ਮੋਰਚਾ ਨਾਨ ਪੋਲੀਟੀਕਲ, ਇਹਨਾਂ ਨੇ ਉੱਥੇ ਸ਼ੋਕ ਮਤਾ ਪਾ ਕੇ ਅੱਜ ਸ਼ਰਧਾਂਜਲੀ ਵੀ ਦਿੱਤੀ ਆ। ਵੇਖੋ, ਇਹ ਅਸੀਂ ਅੰਦੋਲਨ 2 ਦੇ ਵਿੱਚ, ਦਿੱਲੀ ਅੰਦੋਲਨ 2 ਦੇ ਵਿੱਚ 24 ਜਾਨਾਂ ਸਾਡੀਆਂ ਚੱਲ ਗਈਆਂ ਹੁਣ ਤੱਕ। ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ, ਉਹਦੇ ਜੁੰਮੇ ਲੱਗਦਾ ਸਾਰਾ ਕੁਝ। ਜੇ ਕਿਸਾਨ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਫਿਰ ਕਿਸਾਨਾਂ ਨੂੰ ਸ਼ੰਭੂ ਬਾਰਡਰ ਵਾਲੇ ਜਾਣ ਦੀ ਲੋੜ ਨਹੀਂ, ਦਿੱਲੀ ਵਾਲੇ ਜਾਣ ਦੀ ਲੋੜ ਨਹੀਂ। ਇਹਨਾਂ ਮੌਤਾਂ ਦੇ ਜ਼ਿੰਮੇਵਾਰ ਜਿਹੜੇ ਆ ਕੇਂਦਰ ਦੀ ਮੋਦੀ ਸਰਕਾਰ ਆ, ਜਿਹੜੇ ਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਤੇ ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ, ਆਪਣੀ ਜਥੇਬੰਦੀ ਦੇ ਯੋਧੇ ਨਾਲ, ਜਦੋਂ ਕਿ ਅਸੀਂ ਉੱਥੋਂ ਲਾਸ਼ਾਂ ਤੋਰਦੇ ਆ ਜਾਂ ਆਪਣੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ ਆ, ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਸ਼ਹੀਦ ਹੋ ਗਏ ਆ, ਪਿੱਛੇ ਵੀ ਤੇ ਹੁਣ ਵੀ, ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ, ਪਰ ਜਦੋਂ ਚੋਣ ਜਾਬਤਾ ਲੱਗ ਗਿਆ, ਉਸ ਤੋਂ ਬਾਅਦ ਇਹਨਾਂ ਮੁਆਵਜ਼ਾ ਨਹੀਂ ਦਿੱਤਾ। ਅਸੀਂ ਮੰਗ ਕਰਦੇ ਹਾਂ ਵੀ 5 ਲੱਖ ਰੁਪਈਆ ਜੋ ਦਿੱਲੀ ਪੈਟਰਨ ਹੈ ਉਹਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮੁਆਵਜ਼ਾ।
ਸਰਕਾਰੀ ਨੌਕਰੀ ਇੱਕ ਜੀਅ ਨੂੰ ਦਿੱਤੀ ਜਾਵੇ, ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ। ਇਸੇ ਤਰ੍ਹਾਂ ਜ਼ਖਮੀ ਕਿਸਾਨ ਹੈ ਜਿਹੜਾ ਸਾਡਾ, ਉਹਦਾ ਸਰਕਾਰੀ ਖਰਚੇ ਤੇ ਇਲਾਜ ਕਰਾਇਆ ਜਾਵੇ ਬਲਜੀਤ ਸਿੰਘ ਦਾ, ਤੇ ਨਾਲ 1 ਰੁਪਈਆ ਨੂੰ ਜਿਹੜੀ ਰਾਸ਼ੀ, 1 ਲੱਖ ਰੁਪਈਆ ਜਿਹੜੀ ਰਾਸ਼ੀ ਦਿੱਤੀ ਜਾਵੇ।
ਜਸਪ੍ਰੀਤ ਕੌਰ।
ਤੁਹਾਡੇ ਕੀ ਲੱਗਦੇ?
ਮੇਰੇ ਮਾਸੜ ਜੀ ਸੀ।
ਕੀ ਪਰਿਵਾਰ ਦੇ ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਹੈ। ਮਾਸੜ ਜੀ ਇਕੱਲੇ ਕਮਾਉਣ ਵਾਲੇ ਹੀ, ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ? ਉਹਨਾਂ ਨੂੰ ਕਿਸ ਆਸ ਤੇ ਛੱਡ ਕੇ, ਸਾਨੂੰ ਵੀ ਨਹੀਂ ਪਤਾ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ 1:30 ਵਜੇ।
ਜੇ ਪਰਿਵਾਰ ਦੀ ਜ਼ਮੀਨ ਦੀ ਗੱਲ ਕੀਤੀ ਜਾਏ, ਕਾਰੋਬਾਰ ਕਿੱਦਾਂ ਦਾ?
ਖੇਤੀਬਾੜੀ ਕਰਦੇ ਸੀ, 1.5 ਕਿੱਲਾ ਪੈਲੀ ਦਾ ਹੈ ਬਸ।
ਉਹਦੇ ਨਾਲ ਹੀ ਘਰ ਚੱਲਦਾ?
ਹਾਂਜੀ, ਬਸ ਆ ਡੰਗਰ ਰੱਖੇ ਘਰੇ, ਦੋ ਤਿੰਨ ਮੱਝਾਂ ਬਸ।
ਸਰਕਾਰ ਕੋਲੋਂ ਕੀ ਮੰਗ ਕਰਦੇ?
ਅਸੀਂ ਇਨਸਾਫ ਦੀ ਮੰਗ ਕਰਦੇ ਕਿਉਂਕਿ ਮੇਰੇ ਭਰਾ ਇਕੱਲੇ ਵਿਚਾਰੇ, ਛੋਟੇ ਛੋਟੇ, ਇੱਕ ਦੀ ਉਮਰ 20 ਸਾਲ, ਇੱਕ ਦੀ 22 ਸਾਲ, ਉਹ ਕੀ ਕਰਨਗੇ? ਕੋਈ ਰੋਜ਼ਗਾਰ ਦਾ ਸਾਧਨ ਨਹੀਂ। ਘਰ 'ਚ ਕਮਾਉਣ ਵਾਲੇ ਮੇਰੇ ਮਾਸੜ ਸੀ, ਜਦੋਂ ਉਹ ਹੀ ਨਹੀਂ ਰਹੇ, ਉਹਨਾਂ ਦਾ ਹੁਣ ਘਰ ਕਿਵੇਂ ਚੱਲੇਗਾ? ਉਹਨਾਂ ਨੂੰ ਨੌਕਰੀ ਦਿੱਤੀ ਜਾਵੇ, ਮੇਰੇ ਇੱਕ ਭਰਾ ਨੂੰ, ਚਾਹੇ ਨੂਰ ਨੂੰ, ਚਾਹੇ ਲਾਲੀ ਨੂੰ, ਤਾਂ ਕਿ ਉਹ
ਕਦੋਂ ਗਏ ਸੀ ਮੋਰਚੇ ਤੇ, ਕਦੋਂ ਤੋਂ ਜਾਂਦੇ?
ਇਹ ਤੇ ਜਦੋਂ ਦਾ ਹੀ ਮੋਰਚਾ ਸਟਾਰਟ ਹੈ ਨਾ, ਉਦੋਂ ਤੋਂ ਹੀ ਜਾਂਦੇ ਆ।
ਅੱਛਾ ਜੀ।
ਹਾਂਜੀ, ਜਦੋਂ ਉਦੋਂ ਲੜਾਈ ਵੀ ਹੋਈ ਸੀ, ਗੋਲੇ ਵੱਜੇ ਜਦੋਂ, ਉਦੋਂ ਵੀ ਜਾਂਦੇ ਰਹੇ ਆ। ਉਦੋਂ ਵੀ 4-5 ਦਿਨ ਲਾ ਕੇ ਆਏ ਆ।
ਆਜੋ ਨਾ।
ਘਰ ਰੋਟੀ ਕਮਾਉਣ ਵਾਲਾ ਕੋਈ ਨਹੀਂ ਤੇ ਆਂਦੇ ਚੱਲ ਮੈਂ ਹੋ ਕੇ ਆਉਣਾ। ਉਦਣ ਵੀ ਗਏ ਆ, ਜਾਂਦੇ ਹੀ ਰਹੇ ਆ। ਆ ਰੰਗੜ ਵੀ ਹੁੰਦਾ ਰਿਹਾ, ਮੋ ਨੰਗਲ, ਉਮਰਪੁਰੇ ਵੀ। ਇੱਥੇ ਤੇ ਜਾਂਦੇ ਰਹੇ ਆ, ਜਿਹੜਾ ਬਾਰਡਰ ਜਿਹੜਾ ਜਿੱਥੇ ਹੁਣ ਗਿਆ ਵਾ, ਸ਼ੰਭੂ ਬਾਰਡਰ, ਉੱਥੇ ਤੇ ਨਿੱਤ ਹੀ ਤੁਰੇ ਰਹਿੰਦੇ ਰਹੇ, ਦੋਵੇਂ ਭਰਾ ਜਾਂਦੇ ਆ, ਮੈਂਬਰ ਬਣੇ ਆ ਉੱਥੇ ਦਾ। ਐਤਕੀਂ ਪਤਾ ਨਹੀਂ ਕੀ ਭਾਣਾ ਵਰਤ ਗਿਆ।
ਕਿੰਨੇ ਦਿਨ ਹੋ ਗਏ?
ਉਹ ਤੇ ਨੂਰ ਨੂੰ ਵੀ ਖੜਦਾ ਸੀ, ਲਾਲੀ ਨੂੰ ਵੀ ਮੈਂ ਕਿਹਾ ਲੈ ਜਾਓ, ਡੰਗਰਾਂ ਦਾ ਨਹੀਂ ਸਰਨਾ। ਤੇ ਲਾਲੀ ਵੀ ਹੋ ਕੇ ਆਇਆ, ਨੂਰ ਵੀ ਦੋ ਵਾਰੀ ਹੋ ਕੇ ਆਇਆ। ਦੋ ਬੇਟੇ ਮੇਰੇ ਭਾਜੀ, ਉਹਨਾਂ ਨੂੰ ਨੌਕਰੀ ਦੇ ਦਿਓ। 1.5 ਕਿੱਲਾ ਸਾਰੀ ਭਾਜੀ, ਅਸੀਂ ਕਿਸ ਤਰ੍ਹਾਂ ਗੁਜ਼ਾਰਾ ਕਰਾਂਗੇ?
ਕਮਾਉਣ ਵਾਲਾ ਤਾਂ
ਹਾਂ, ਤੁਰ ਗਿਆ ਵਾ ਭਾਜੀ, ਮੇਰਾ ਕੋਈ ਨਹੀਂ। ਹਾਂ, ਮੇਰੇ ਪੁੱਤ ਵੀ ਨਿੱਕੇ ਨਿੱਕੇ ਆ, ਪਰ ਸਰਕਾਰ ਨੂੰ ਕਹੋ ਕਿ ਨੌਕਰੀ ਦੇ।
ਨਹੀਂ, ਅਜੇ ਛੋਟੇ ਆ।
ਛੋਟੇ ਆ, ਕੋਈ ਵਿਆਹਿਆ ਨਹੀਂ ਅਜੇ, ਅਜੇ ਤਾਂ ਨਿਆਣੇ ਆ।
ਤੁਹਾਡੀ ਗੱਲ ਕਿੱਦਣ ਹੋਈ ਸੀ ਉਹਨਾਂ ਨਾਲ, ਸੁਖਵਿੰਦਰ?
ਮੇਰੀ ਜਿੱਦਣ ਐਕਸੀਡੈਂਟ ਹੋਇਆ ਨਾ, ਉਦਣ 9 ਵਜੇ ਹੋਈ ਤੇ ਮੈਨੂੰ ਵੀਡੀਓ ਕਾਲ ਕੀਤੀ, ਆਂਦੇ ਮੈਂ ਸੇਵਾ ਕਰਨ ਡਿਆ ਵਾਂ, ਲੰਗਰ ਵਰਤਾਉਣ ਡਿਆ ਵਾਂ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਆਂਦਾ ਮੈਂ 12 ਵਜੇ ਤੁਰਨਾ ਵਾਂ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਆ ਜਿਓ। ਆਂਦਾ।
ਚਾਹੋਗੇ ਸਰਕਾਰ ਤੋਂ?
ਸਰਕਾਰ ਨੂੰ ਭਾਜੀ ਇਹੋ ਮੰਗ ਆ ਕਿ ਮੇਰੇ ਬੇਟਿਆਂ ਨੂੰ ਨੌਕਰੀ ਮਿਲ ਜੇ। ਉਹ ਕੋਈ ਕਮਾਉਣ ਵਾਲਾ ਨਹੀਂ ਰਹਿ ਗਿਆ ਸਾਡੇ ਘਰ ਭਾਜੀ, ਸਾਡੇ ਤੇ ਘਰ ਹੀ ਮੁੱਦਾ ਹੋ ਗਿਆ।
ਉਹ ਛੋਟੇ ਛੋਟੇ ਅਜੇ, ਕੋਈ